ਹਾਂਜੀ ਬਾਈ ਜੀ, ਅਸੀਂ ਇਹ ਰਕਬਾ ਹੈ ਜਿਹੜਾ ਆਲਮਪੁਰ ਬੋਦਲੇ ਦਾ ਹੈ। ਇੱਥੋਂ ਦੇਖ ਕੇ ਅਸੀਂ ਅੱਗੇ ਤਾਂ ਨਹੀਂ ਜਾ ਸਕਦੇ।
ਸੱਤ ਅੱਠ ਫੁੱਟ ਪਾਣੀ ਹੈਗੀ।
ਵੀ ਇਹ ਅੱਗੇ ਦਾ ਅੱਠ ਅੱਠ ਫੁੱਟ ਪਾਣੀ ਆ, ਤੁਹਾਨੂੰ ਖੰਭੇ ਦਿਖਦੇ ਹੋਣਗੇ ਅੱਗੇ। ਬਾਈ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਖੰਭੇ ਸਿਰਫ ਅੱਠ ਅੱਠ ਫੁੱਟ, ਖ- ਖੰਭੇ ਅੱਠ ਅੱਠ ਫੁੱਟ ਦਿਖਦੇ ਨੇ। ਤਾਂ ਇੱਥੇ ਰਸਤੇ ਦੇ ਵਿੱਚ ਇੱਥੇ ਦੋ ਤਿੰਨ ਕੋਠੇ ਸੀ, ਉਹ ਡਿੱਗ ਗਏ, ਇੱਕ ਅੱਧਾ ਬਚਿਆ ਹੈਗਾ। ਤਾਂ ਤੁਸੀਂ ਜਿੱਥੇ ਤੱਕ ਵੀ ਨਿਗਾਹ ਮਾਰੋਗੇ ਲੰਬੀ ਰਸਤੇ ਦੀ ਹੱਦ ਤੱਕ, ਤਾਂ ਉਹ ਬਾਈ ਖਤਮ ਹੀ ਨੇਗੇ ਹੁਣ ਖੇਤ। ਤਾਂ ਮੈਨੂੰ ਤਾਂ ਲੱਗਦਾ ਵੀ ਇਹ ਜ਼ਿਮੀਂਦਾਰ ਭਰਾ ਫਿਰਦੇ ਨੇ, ਇਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਕੀ ਅੱਗੇ ਦੇ ਹਾਲਾਤ ਨੇ। ਬਾਈ ਜਿਵੇਂ ਮੀਂਹ ਲੱਗ ਰਿਹਾ, ਕੱਲ੍ਹ ਪਰਸੋਂ ਦਾ ਲੱਗ ਰਿਹਾ ਮੀਂਹ, ਪਾਣੀ ਦਾ ਕੀ ਸੁਭਾਵਨਾ ਗਾਹਾਂ ਫਸਲ ਦਾ ਕੀ, ਜੀਰੀ ਦਾ ਕੀ ਹਿਸਾਬ ਕਿਤਾਬ ਹੈਗਾ?
ਜੀਰੀ ਦਾ ਤੇਰੇ ਸਾਹਮਣੇ ਹੀ ਹੈ।
ਹਾਂਜੀ।
ਜੀਰੀ ਤਾਂ ਖਤਮ ਹੋ ਗਈ, ਅੱਗੇ ਕਣਕ ਵੀ ਨਹੀਂ ਬੀਜਣ ਦੀ।
ਕਣਕ ਕਿਵੇਂ ਜੀ?
ਜੀਰੀ ਤਾਂ ਖਤਮ ਹੋ ਗਈ ਤੇ ਅੱਗੇ ਕਣਕ ਵੀ ਸਾਨੂੰ ਕੋਈ ਆਸ ਨਹੀਂ ਵੀ ਬੀਜੂ ਕਰਨਾ, ਜਦੋਂ ਅੱਠ ਅੱਠ ਪਾਣੀ ਫੁ- ਖੜ- ਫੁੱਟ ਖੜਾ ਹੈ, ਮਹੀਨੇ ਨੂੰ ਕਣਕ ਬੀਜਣੀ ਆ, ਉਹ ਕਦੋਂ ਅੱਠ ਫੁੱਟ ਨੀਵਾਂ ਹੋਇਆ ਤੇ ਕਦੋਂ, ਬਹੁਤ ਜ਼ਿਆਦਾ ਨੁਕਸਾਨ ਹੈ।
ਹਾਂਜੀ। ਅੱਛਾ ਜੀ। ਜਿਵੇਂ ਬਾਈ ਜੀ ਜੀਰੀ ਕਹਿੰਦੇ ਜੀ, ਹੁਣ ਕੀ ਖਰਚਾ ਖੁਰਚਾ ਤੁਸੀਂ ਕਰੀ ਖੜੇ ਹੋ, ਕਹਿੰਦੇ ਸੀਗੇ ਵੀ ਜੀਰੀ ਦੇ ਗਭੂਲਿਆਂ ਤੇ ਹੀ ਆ ਹੁਣ।
ਘੱਟੋ ਘੱਟ ਪੱਚੀ ਹਜ਼ਾਰ ਰੁਪਇਆ ਖਰਚਾ ਹੀ ਆ ਜਾਂਦਾ।
ਅੱਛਾ ਜੀ।
ਬਾਕੀ ਹੋਰ ਮਿਹਨਤ, ਜੇ ਸਾਨੂੰ ਸਰਕਾਰ ਮੁਆਵਜ਼ਾ ਦਿੰਦੀ ਆ।
ਹੁਣ ਸਰਕਾਰ ਤੋਂ ਕੀ ਮੰਗ ਦਾ ਮੰਗ ਰੱਖਦੇ ਹੋ ਤੁਸੀਂ ਵੀ ਜਿਵੇਂ ਹੁਣ ਤੁਹਾਡਾ ਨੁਕਸਾਨ ਹੋ ਰਿਹਾ ਹੈਗਾ, ਕੋਠੇ ਵੀ ਢਹਿ ਗਏ ਵਿੱਚ, ਜੇ ਹੁਣ ਤੁਸੀਂ ਕੋਠੇ ਬਣਾਉਂਦੇ ਹੋ ਤਾਂ ਕੋਠਾ ਵੀ ਪੰਜਾਹ ਹਜ਼ਾਰ ਰੁਪਏ 'ਚ ਤਿਆਰ ਹੁੰਦਾ ਵੀ ਵਿੱਚ ਹੁਣ ਪੰਜ ਸੱਤ ਕੋਠੇ ਕਹਿੰਦੇ ਵੀ ਡਿੱਗ ਵੀ ਪਏ। ਚਲੋ ਤੁਹਾਡੇ ਹੁਣ ਸਟਾਰਟਰਾਂ ਦੇ ਤੇਲ ਬਹੁਤ ਖਰਚੇ ਤਾਂ ਹੈਗੇ ਹੀ ਨੇ ਤੁਹਾਡੇ ਜ਼ਿਮੀਂਦਾਰ, ਅਸੀਂ ਵੀ ਜ਼ਿਮੀਂਦਾਰ ਹਾਂ ਯਾਰ, ਵੀ ਖਰਚੇ ਤਾਂ ਹੈਗੇ ਨੇ।
ਖਰਚੇ ਦਾ ਬੇਅੰਤ ਨੇ। ਹਾਂ।
ਵੀ ਕੀ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨਾ ਖਰਚਾ ਹੋਣਾ ਚਾਹੀਦਾ ਸਾਨੂੰ ਵੀ ਮਿਲਣਾ, ਮੁਆਵਜ਼ਾ ਕੀ ਮਿਲਣਾ ਚਾਹੀਦਾ ਸਾਨੂੰ?
ਦੇਖੋ ਯਾਰ, ਕਹਿਣ ਨੂੰ ਤਾਂ ਕਿੰਨਾ ਮਰਜ਼ੀ ਕਹਿ ਦਈਏ, ਪਰ ਪੰਜਾਹ ਹਜ਼ਾਰ ਰੁਪਇਆ ਘੱਟੋ ਘੱਟ ਮੁਆਵਜ਼ਾ ਚਾਹੀਦਾ।
ਹਾਂਜੀ। ਠੀਕ ਹੈ ਜੀ।
ਕਿਉਂ ਕੋਠਾ ਡਿੱਗਿਆ ਪਿਆ, ਮੇਰੇ ਕੋਠੇ ਤੇ ਲੱਖ ਰੁਪਇਆ ਲੱਗਿਆ ਹੋਇਆ ਸੀ, ਉਹ ਸਭ ਡਿੱਗ ਪਿਆ।
ਠੀਕ ਹੈ ਜੀ। ਠੀਕ ਹੈ, ਬਈਆਂ ਵਾਸਤੇ ਪਾਇਆ ਹੋਇਆ ਸੀਗਾ।
ਅਜੇ ਬੋਰ ਲਵੇ, ਅਜੇ ਬੋਰ ਲਵੇ ਜਾਣਾ
ਹੂੰ।
ਅੱਛਾ ਜੀ।
ਜਾਇਆ ਨਹੀਂ ਜਾਂਦਾ ਉੱਥੇ, ਖਬਰਾਂ ਕੀ ਹੋਇਆ ਹੋਊ ਕੀ ਨਾ,
ਹਾਂ।
ਠੀਕ ਹੈ।
ਉੱਥੇ ਗਏ ਨਹੀਂ ਹੈਗੇ।
ਇਹ ਸਰਕਾਰ ਨੂੰ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਸਾਨੂੰ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਕਿੱਲੇ ਦੇ ਮੁਆ- ਮੁਆਵਜ਼ਾ ਦਿੱਤਾ ਜਾਵੇ।
ਹਾਂ।
ਇਹ ਵੀਰ ਜੀ ਪ੍ਰਿੰਸੀਪਲ ਬੁੱਧਰਾਮ ਜੀ ਨੂੰ ਵੀ ਬੇਨਤੀ ਹੈ ਕਿ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹਾਂ, ਉਹਦੇ ਨਾਤੇ ਕੱਲ੍ਹ ਵੀ ਜੋ ਅ, ਵੱਡੀ ਕਣਕਵਾਲ ਵਾਲੇ ਪਾਸੇ ਨਹਿਰਾਂ ਟੁੱਟਦੀਆਂ ਸੀ, ਉੱਤੇ ਵੀ ਅਸੀਂ ਪੂਰਾ ਸਹਿਯੋਗ ਦਿੱਤਾ, ਉਹਨਾਂ ਦਾ ਨਾਲ ਵੀ ਲੱਗੇ। ਤਾਂ ਉਰੇ ਆਪਦੇ ਪਿੰਡ ਦੇ ਵਿੱਚ ਵੀ ਅਸੀਂ ਸਾਰਾ ਦੇਖ ਰੇਖ ਕਰਕੇ ਵੀ ਹਲੇ ਵੀ ਦੋ ਨਹਿਰਾਂ ਦਾ ਪਾਣੀ ਆ ਰਿਹਾ ਹੈਗਾ, ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ ਵੀ ਇੱਕ ਇੱਧਰਲੇ ਪਾਸਿਓਂ ਇੱਕ ਦੂਜੇ ਪਾਸਿਓਂ। ਇਹ ਕੀ ਹੈ, ਪਿੰਡ ਦਾ ਪਾਣੀ ਜਿੱਥੋਂ ਫ- ਪਾਟਿਆਲ ਤੋਂ ਲੈ ਕੇ ਵੱਡੀ ਕਣਕਵਾਲ ਦਾ ਸਾਰਾ ਪਾਣੀ ਇਸ ਤਰ੍ਹਾਂ ਕਰਕੇ ਇੱਥੇ ਨੀਵੀਂ ਜਗ੍ਹਾ ਹੈਗੀ ਇੱਥੇ।